ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਇੱਕ ਅਸੀਂ ਹੋਰ ਨਵੀਂ ਪੋਸਟ ਪਾਉਣ ਜਾ ਰਹੇ ਹਾਂ, ਇੱਕ ਨਵੇਂ ਸੁਝਾਅ ਦੇਣ ਲੱਗੇ ਹਾਂ ਅਸੀਂ। ਅਸੀਂ ਅੱਜ ਇਹ ਗੱਲ ਕਹਿਣ ਜਾ ਰਹੇ ਵੀ ਜਿੰਨੇ ਵੀ ਧਰਮਾਂ ਦੇ ਆਗੂ ਆ, ਸਾਰੇ ਧਰਮਾਂ ਦੇ, ਵੱਖੋ ਵੱਖ ਧਰਮਾਂ ਦੇ ਜਿਹੜੇ ਆਗੂ ਹੈ, ਅਸੀਂ ਉਹਨਾਂ ਨੂੰ ਇੱਕ ਅਪੀਲ ਕਰਨ ਜਾ ਰਹੇ ਹਾਂ ਵੀ ਉਹਨਾਂ ਨੂੰ ਅਸੀਂ ਅੱਜ ਇੱਕ ਬਹੁਤ ਵੱਡੀ ਸਲਾਹ ਦੇਣ ਲੱਗੇ ਹਾਂ। ਵੈਸਾ ਹਰ ਕੋਈ ਆਪਣੇ ਵਿਚਾਰ ਰੱਖੇ, ਜਿਵੇਂ ਜਿਵੇਂ ਕਿਸੇ ਦੀ ਭਾਵਨਾ ਹੁੰਦੀ ਹੈ ਵੀ ਦੇਸ਼ ਲਈ, ਆਪਦੇ ਆਪਦੇ ਦੇਸ਼ ਦੇ ਵਾਸਤੇ ਸਾਰੇ ਧਰਮਾਂ ਦੇ ਲੋਕਾਂ ਦੀ ਸਾਂਝੀ ਗੱਲ ਕਰੇ ਵੀ ਕਿਵੇਂ ਕਿਵੇਂ ਧਰਮਾਂ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆ ਉਹ ਹੱਲ ਹੋ ਸਕਦੀਆਂ। ਤਾਂ ਮੇਰੇ ਅੰਦਰ ਵੀ ਇੱਕ ਵਿਚਾਰ ਆਇਆ, ਮੈਂ ਕਿਹਾ ਵੀ ਕਿਉਂ ਨਾ ਸਾਰੇ ਧਾਰਮਿਕ ਆਗੂਆਂ ਨੂੰ ਇੱਕ ਅੱਜ ਸਲਾਹ ਦਿੱਤੀ ਜਾਵੇ, ਵਧੀਆ ਸਲਾਹ ਦਿੱਤੀ ਜਾਵੇ। ਵੇਖੋ, ਅਸੀਂ ਤਾਂ ਆਪਦੀ ਗੱਲ ਰੱਖਣੀ ਹੈ, ਹਰ ਕੋਈ ਆਪਦੀ ਆਪਦੀ ਗੱਲ ਰੱਖਦਾ ਹੈ, ਕੋਈ ਕਿਹੜੇ ਹਿਸਾਬ ਨਾਲ ਰੱਖਦਾ ਹੈ, ਕੋਈ ਕਿਹੜੇ ਹਿਸਾਬ ਨਾਲ ਰੱਖਦਾ ਹੈ, ਪਰ ਸਾਂਝਾ ਸੁਝਾਅ ਰੱਖਣਾ ਚਾਹੀਦਾ ਸਾਰੇ ਧਰਮਾਂ ਵਾਸਤੇ। ਅੱਜ ਅਸੀਂ ਸਾਰੇ ਧਾਰਮਿਕ ਆਗੂਆਂ ਨੂੰ ਇੱਕ ਸਲਾਹ ਦੇਣ ਜਾ ਰਹੇ ਹਾਂ। ਜਦੋਂ ਅਸੀਂ ਫੇਸਬੁੱਕ ਤੇ ਵੇਖਦੇ ਹਾਂ, ਕਈ ਵਾਰੀ ਬਹੁਤ ਸਾਰੇ ਦੁਖੀ ਪਰਿਵਾਰ ਹੁੰਦੇ ਆ, ਬਹੁਤ ਸਾਰੇ ਦੁਖੀ ਪਰਿਵਾਰ ਹੁੰਦੇ ਆ, ਬਹੁਤ ਹੀ ਜ਼ਿਆਦਾ ਉਹਨਾਂ ਦਾ ਮਾੜੇ ਹਾਲਾਤ ਹੁੰਦੇ ਆ, ਵਿਚਾਰੇ ਪਏ ਹੁੰਦੇ ਆ, ਸੱਟਾਂ ਫੇਟਾਂ ਵੱਜੀਆਂ ਬੜੀਆਂ, ਉਹ ਅਰਜ਼ ਲੋਕਾਂ ਅੱਗੇ ਕਰ ਰਹੇ ਹੁੰਦੇ ਆ। ਪਰ ਅਸੀਂ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸੇ ਧਰਮ ਨਾਲ ਤਾਂ ਜੁੜੇ ਹੀ ਹੁੰਦੇ ਆ ਨਾ। ਤੁਸੀਂ ਕੀ ਕਰੋ ਆਪਦੇ ਆਪਦੇ ਧਰਮ ਦੇ ਵਿੱਚ, ਜੇ 1-1 ਲੱਖ ਬੰਦਾ ਤੁਸੀਂ ਆਪਦੇ ਆਪਦੇ ਧਰਮ ਦੇ ਜਿਹੜੇ ਆਗੂ ਆ ਉਹਨਾਂ ਨੂੰ ਇਹ ਸਮਝਾਓ ਵੀ ਆਪਾਂ ਆਪਦੇ ਆਪਦੇ ਧਰਮ ਦੇ ਲੋਕਾਂ ਦੀਆਂ ਸਮੱਸਿਆ ਹੱਲ ਕਰਨੀਆਂ, ਸੰਸਾਰਕ ਸਮੱਸਿਆ, ਜਿਵੇਂ ਕਿਸੇ ਦੀ ਕੁੜੀ ਵਿਆਹੁਣ ਵਾਲੀ ਹੈ ਜਾਂ ਕਿਸੇ ਦਾ ਕੋਈ ਘਰ ਪਾਉਣ ਵਾਲਾ, ਸਿਵਾਏ ਇੱਕ ਦੂਜੇ ਦੀ ਨਿੰਦਿਆ ਕਰਨ ਵਾਸਤੇ, ਕਿਉਂਕਿ ਤੁਸੀਂ ਰੱਬ ਦੇ ਵਜ਼ੀਰ ਹੈ, ਪ੍ਰਮਾਤਮਾ ਦੇ ਵਜ਼ੀਰ ਆ। ਤੁਸੀਂ ਜਿਹੜੀਆਂ ਪ੍ਰਮਾਤਮਾ ਦੀਆਂ ਰੂਹਾਂ ਹੈ ਉਹਨਾਂ ਨੂੰ ਤੁਸੀਂ ਵਧੀਆ ਢੰਗ ਦੇ ਨਾਲ ਡੀਲ ਕਰਨਾ, ਉਹਨਾਂ ਦੀਆਂ ਸਮੱਸਿਆ ਹੱਲ ਕਰਨੀਆਂ, ਨਾਲ ਨਾਲ ਰੱਬ ਦੀ ਗੱਲ ਵੀ ਕਰਨੀ ਹੈ, ਪ੍ਰਮਾਤਮਾ ਬਾਰੇ ਵੀ ਦੱਸਣਾ ਹੈ, ਨਾਲ ਨਾਲ ਉਹਨਾਂ ਨੂੰ ਸੰਸਾਰ ਦੀਆਂ ਚੀਜ਼ਾਂ ਵੀ ਮੁਹੱਈਆ ਕਰਵਾਉਣੀਆਂ। ਮੰਨ ਕੇ ਚੱਲੋ ਸਾਰੇ ਧਰਮਾਂ ਦੇ ਆਗੂ ਆ ਜਿਹੜੇ, ਉਹ ਆਪਦੇ ਆਪਦੇ ਧਰਮਾਂ ਦੇ ਵਿੱਚ ਕੋਈ ਲੱਖ ਬੰਦੇ ਦਾ ਏਕਾ, ਕਿਸੇ 'ਚ 2 ਲੱਖ ਦਾ, ਕਿਸੇ 'ਚ 3 ਲੱਖ ਦਾ, ਜੇ 1 ਲੱਖ ਬੰਦੇ ਦਾ ਏਕਾ ਆਪਦੇ ਆਪਦੇ ਧਾਰਮਿਕ ਆਗੂ ਸਾਰੇ ਕਰਾ ਲੈਣ, ਤਾਂ ਉਹਨਾਂ ਤੋਂ 300 ਰੁਪਈਆ ਲੈਣ ਦੇ ਨਾਲ 3 ਕਰੋੜ ਰੁਪਈਆ ਤੁਹਾਡਾ ਮਹੀਨੇ ਦਾ ਬਣਦਾ, 3 ਕਰੋੜ ਰੁਪਈਆ। ਤਾਂ ਜਿਹੜੇ ਇਹੋ ਜਿਹੇ ਦੁਖੀ ਪਰਿਵਾਰ, ਉਹਨਾਂ ਦੇ ਮਸਲੇ ਹੱਲ ਹੋ ਸਕਦੇ ਆ। ਕਈ ਘਰ ਤੋਂ ਵਾਂਝਾ, ਉਹਨੂੰ ਘਰ ਦਿੱਤਾ ਜਾ ਸਕਦਾ ਬਣਾ ਕੇ, ਕਈ ਵਾਰੀ ਕਿਸੇ ਦੇ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ। 3 ਕਰੋੜ ਰੁਪਈਆ ਜੇ ਤੁਸੀਂ 1-1 ਲੱਖ ਬੰਦੇ ਨੂੰ ਸਮਾਜ ਸੇਵੀ ਬਣਾਓਗੇ, ਸਿਵਾਏ ਕਿਸੇ ਦੀ ਨਿੰਦਿਆ ਕਰਨ ਦੇ ਬਜਾਏ। ਤੁਹਾਡਾ ਕੰਮ ਹੈ ਪ੍ਰਮਾਤਮਾ ਦੀਆਂ ਰੂਹਾਂ ਨੂੰ ਸਿਹਤ ਸਹੂਲਤਾਂ ਦੇਣੀਆਂ, ਉਹਨਾਂ ਨੂੰ ਇਕੱਠੇ ਕਰਕੇ ਵਧੀਆ ਇਲਾਜ ਮੁਹੱਈਆ ਕਰਵਾਉਣਾ, ਉਹਨਾਂ ਨੂੰ ਰੱਬ ਦੀ ਗੱਲ ਸਮਝਾਉਣੀ, ਰੱਬ ਦੇ ਗੱਲ ਸਮਝਾ ਕੇ ਉਹਨਾਂ ਨੂੰ ਚੰਗਿਆਂ ਕੰਮਾਂ ਨਾਲ ਜੋੜਨਾ। ਇਹ ਤੁਹਾਡੀ ਡਿਊਟੀ ਹੈ। ਤੁਸੀਂ ਰੱਬ ਦੇ ਵਜ਼ੀਰ ਹੈ, ਪ੍ਰਮਾਤਮਾ ਦੇ ਵਜ਼ੀਰ ਹੈ। ਤੁਸੀਂ ਪ੍ਰਮਾਤਮਾ ਦੇ ਵਜ਼ੀਰ ਬਣ ਕੇ ਕੰਮ ਕਰੋ। ਜਿਹੜੀ ਸਮਾਜ ਦੇ ਵਿੱਚ ਅੱਜ ਬਹੁਤ ਸਾਰੀਆਂ ਪਰੇਸ਼ਾਨੀਆਂ ਵੱਖੋ ਵੱਖ ਧਰਮਾਂ ਦੇ ਲੋਕਾਂ ਨੂੰ, ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਲੱਭੋ ਵੀ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਕਿਵੇਂ ਲੱਭਣਾ। ਫਿਰ ਅਸੀਂ ਸੋਚਿਆ ਵੀ ਯਾਰ ਕਿਉਂ ਨਾ ਸਾਰਿਆਂ ਨੂੰ ਇੱਕ ਸਾਂਝੀ ਸਲਾਹ ਦਿੱਤੀ ਜਾਵੇ, ਸਾਰੇ ਲੋਕਾਂ ਨੂੰ, ਸਾਰੇ ਧਾਰਮਿਕ ਆਗੂਆਂ ਨੂੰ ਸਾਂਝੀ ਸਲਾਹ ਦਿੱਤੀ ਜਾਵੇ। ਤਾਂ ਇਹੋ ਜਿਹੇ ਕੰਮ ਕਰੋ, ਇੱਕ ਦੂਜੇ ਦੀ ਨਿੰਦਿਆ ਨਾ ਕਰੋ। ਨਿੰਦਿਆ ਵਾਲੇ ਪਾਸੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਹੁੰਦੀ ਹੈ। ਤਾਂ ਪ੍ਰੇਮ ਵਾਲਾ ਬੂਟਾ ਲਾਓ, ਭਾਈਚਾਰੇ ਵਾਲਾ ਬੂਟਾ ਲਾਓ, ਆਪਦੇ ਆਪਦੇ ਧਰਮਾਂ ਦੇ ਵਿੱਚ ਲੱਖ ਲੱਖ ਬੰਦੇ ਦਾ ਏਕਾ ਕਰਾ ਲਓ, ਇੱਕ ਬੰਦੇ ਤੋਂ 300 ਤੇ 3 ਕਰੋੜ ਰੁਪਈਆ ਤੁਹਾਡਾ ਆਪਦਾ ਹੀ ਬਣ ਜਾਊਗਾ। ਤੇ ਆਪਦੇ ਆਪਦੇ ਧਰਮ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦਿਓ, ਨਾਲੇ ਸਰਕਾਰਾਂ ਦਾ ਭਾਰ ਹੌਲਾ ਹੋ ਜਾਊਗਾ, ਨਾਲੇ ਆਪਦੇ ਧਰਮ ਦੇ ਲੋਕਾਂ ਨੂੰ ਸੁੱਭ ਸਹੂਲਤਾਂ ਮਿਲ ਜਾਣਗੀਆਂ, ਸੰਸਾਰਕ ਸਹੂਲਤਾਂ ਮਿਲ ਜਾਣਗੀਆਂ। ਜਾਣੀ ਕਿ ਜੇ ਕਿਸੇ ਦੇ ਘਰ ਨਹੀਂ, ਜੇ ਕਿਸੇ ਦੀ ਕੁੜੀ ਵਿਆਹੁਣ ਵਾਲੀ ਹੈ, ਕਿਸੇ ਦੇ ਬੱਚਿਆਂ ਦੀ ਪੜ੍ਹਾਈ ਕਰਾਉਣ ਵਾਲੀ ਹੈ, ਇਹ ਮਤਲਬ ਵੀ ਆਪਾਂ ਕੰਮ ਕਰੋ ਸਾਰੇ ਜਾਣੇ ਤੁਸੀਂ ਰਲ ਕੇ, ਜਿੰਨੇ ਵੀ ਧਾਰਮਿਕ ਆਗੂ ਆ, ਵੱਖੋ ਵੱਖ ਧਾਰਮਿਕ ਆਗੂ ਆ। ਤਾਂ ਅੱਜ ਅਸੀਂ ਧਾਰਮਿਕ ਆਗੂਆਂ ਨੂੰ ਇਹ ਸਲਾਹ ਦੇਣ ਲੱਗੇ ਹਾਂ, ਸਿਵਾਏ ਮਤਲਬ ਵੀ ਇੱਕ ਦੂਜੇ ਦੀ ਨਿੰਦਿਆ ਛੱਡ ਕੇ ਭਲੇ ਵਾਲੇ ਪਾਸੇ ਆਓ, ਭਲੇ ਦੇ ਕੰਮ ਕਰੋ। ਇਹੀ ਪ੍ਰਮਾਤਮਾ ਦਾ ਅਸੂਲ ਹੈ, ਇਹੀ ਪ੍ਰਮਾਤਮਾ ਨੇ ਆਖਿਆ ਵੀ ਭਲੇ ਦੇ ਕੰਮ ਕਰੋ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਧਾਰਮਿਕ ਆਗੂ ਆਪਦੇ ਆਪਦੇ ਧਰਮਾਂ ਦੇ ਲੋਕਾਂ ਦੀ ਸੰਭਾਲ ਕਰੋ, ਉਹਨਾਂ ਦੀ ਜਿਹੜੀਆਂ ਸੰਸਾਰਕ ਸਹੂਲਤਾਂ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰੋ। ਇਹੀ ਇੱਕ ਰੱਬ ਦੀ ਸੱਚੀ ਭਗਤੀ ਹੈ ਤੇ ਇਹੀ ਇੱਕ ਰੱਬ ਦਾ ਅਸੂਲ ਹੈ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।